ਆਮ ਆਦਮੀ ਪਾਰਟੀ ਦੇ ਲੀਡਰ ਰਕੇਸ਼ ਕੁਮਾਰ ਨੂੰ ਬਚਾ ਰਹੀ ਹੈ ਅਸਲੀਅਤ ਜਿੰਨਾ ਮਰਜੀ ਜ਼ੋਰ ਲਾ ਲਓ ਅਸੀਂ ਉਹਨਾਂ ਬੱਚੀਆਂ ਦੀ ਉਹਨਾਂ ਮਾਪਿਆਂ ਨੂੰ ਜੋ ਮਾਨਸਿਕ ਪਰੇਸ਼ਾਨੀ ਚੋਂ ਨਿਕਲ ਰਹੇ ਉਹਨਾਂ ਦੀ ਲੜਾਈ ਲੜਾਂਗੇ ਔਰ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਅੱਜ ਫੇਰ ਗੱਲ ਦਰਉਣਾ ਕਿ ਰਕੇਸ਼ ਕੁਮਾਰ ਤਾਂ ਫੜਿਆ ਜਾਊਗਾ ਔਰ ਜਿਹੜੇ ਉਹਦੀ ਮਦਦ ਕਰ ਰਿਆ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਵੀ ਐਕਸਪੋਜ਼ ਨੇ ਤਰੀਕ ਤੋਂ ਅੱਜ 10 ਤਰੀਕ ਚੱਲ ਗਈ ਐ 7 ਦਿਨ ਬੀਤ ਗਏ ਆ ਹਲੇ ਤੱਕ ਰਪੇਸ਼ ਕੁਮਾਰ ਫੜਿਆ ਨਹੀਂ ਵੱਡੀ ਗੱਲ ਐ ਕਿ ਇਹ ਕੀ ਫੜਿਆ ਨਹੀਂ ਜਾ ਰਿਹਾ ਕਿ ਇਹਨੂੰ ਕੋਈ ਮਦਦ ਕਰ ਰਿਹਾ ਸਾਰਿਆਂ ਨੂੰ ਸੱਚੀ ਕਾਲਜੀ ਅੱਜ ਬੜੇ ਹੀ ਦੁਖੀ ਮਨ ਨਾਲ ਤੇ ਪਰੇਮਾਨਾ ਮੈਂ ਅੱਜ ਫੇਰ ਤੁਹਾਡੇ ਰੋਬਰੂ ਹੋ ਰਿਹਾ ਕਿ ਕੁਝ ਦਿਨ ਪਹਿਲਾਂ ਰਖਪੰਗਵਾ ਐਲੀਮੈਂਟਰੀ ਸਕੂਲ ਜੋ ਬਲਾਕ ਮਜੀਠੇ ਥੱਲੇ ਪੈਂਦਾ ਉਥੋਂ ਦੀ ਇੱਕ ਖਬਰ ਪ੍ਰਕਾਸ਼ਿਤ ਹੋਈ ਸੀ ਇੱਕ ਪੰਜਾਬੀ ਅਖਬਾਰ ਚ ਜਿਹਦੇ ਬਾਰੇ ਰਕੇਸ਼ ਕੁਮਾਰ ਜਿਹੜਾ ਉਥੇ ਟੀਚਰ ਸੀ ਜਿਹੜੇ ਪਿਛਲੇ ਕੁਝ ਮਹੀਨਿਆਂ ਤੋਂ 2-3 ਮਹੀਨਿਆਂ ਤੋਂ ਉਥੇ ਤੈ ਰਹਤਾ ਹੈ ਉਹ ਕਿਵੇਂ ਉਥੇ ਜਿਹੜੇ ਬੱਚੀਆਂ ਪੜ੍ਹਦੀਆਂ ਨੇ ਕੁੱਲ ਉਥੇ ਕੋਈ 25-30 ਬੱਚੇ ਪੜ੍ਹਦੇ ਆ ਔਰ 25 ਤੀ ਬੱਚਿਆਂ ਚੋਂ ਕੋਈ 8-10 ਲੜਕੀਆਂ ਵੀ ਉਹ ਸਕੂਲ ਚ ਪੜਦੀਆਂ ਨੇ ਬੜੀ ਜ਼ਿਆਦੀ ਗਿਣਤੀ ਤੇ ਲੜਕੀਆਂ ਛੋਟੀ ਉਮਰ ਦੀਆਂ ਨੇ ਮਗਰ ਕੁਝ ਲੜਕੀਆਂ ਜਿਨ੍ਹਾਂ ਨੇ ਕੰਪਲੇਂਟ ਪਾਈ ਆ ਉਹਨਾਂ ਦੇ ਮਾਪਿਆਂ ਨੇ ਕੰਪਲੇਂਟ ਪਾਈ ਆ ਉਹਨਾਂ ਦੀ ਵੀ ਉਮਰ ਕੁਝ ਦੀ 8 ਸਾਲ 6 ਸਾਲ 10 ਸਾਲ ਦਸੀ ਜਾਂਦੀ ਕੰਪਲੇਂਟ ਇਹ ਹੈ ਕਿ ਉਹ ਟੀਚਰ ਨੇ ਕਿਵੇਂ ਉਹਨਾਂ ਨਾਲ ਮਿਸਬੀਹੇਵ ਕੀਤਾ ਛੇੜ ਛਾੜ ਦੀ ਔਰ ਕਈ ਗੱਲਾਂ ਮੇਰਾ ਲਫ਼ਜ਼ਾਂ ਨਾਲ ਮੈਂ ਬਿਆਨ ਹੀ ਨਹੀਂ ਕਰ ਸਕਦਾ ਜਿਹੇ ਜਿਹੇ ਇਲਜ਼ਾਮ ਲਾਏ ਗਏ ਆ ਜਾਂ ਸਾਡੇ ਨੋਟਿਸ 'ਚ ਲੈ ਕੇ ਆਏ ਉਹਨਾਂ ਦੇ ਮਾਪੇ ਉੱਥੇ ਦਾਸ ਨੇ ਵੀ ਵਿਜ਼ਿਟ ਕੀਤੀ ਔਰ ਮੇਰੇ ਨਾਲ ਮੇਰੀ ਧਰਮਪਤਰੀ ਐਮਐਲਏ ਵਿਨਿਤ ਕੌਰ ਜੀ ਵੀ ਨਾਲ ਗਏ ਅਸੀਂ ਉਹ ਕੱਲੀ ਉਹਨਾਂ ਲੇਡੀਜ਼ ਨੂੰ ਮਿਲ ਕੇ ਉਹਨਾਂ ਦੀ ਗੱਲ ਸੁਣੀ ਉਹਨਾਂ ਦੇ ਮਾਪਿਆਂ ਦੀ ਗੱਲ ਅਸੀਂ ਸਾਰਿਆਂ ਨੇ ਸੁਣੀ ਔਰ ਕਈ ਗੱਲਾਂ ਅਸੀਂ ਔਨ ਕੈਮਰਾ ਦੱਸ ਨਹੀਂ ਸਕਦੇ ਨਗਰੇ ਮਾਮਲਾ ਕਿੰਨਾ ਸੀਰੀਅਸ ਹੈ ਔਰ ਇਹ ਮਾਮਲਾ ਸਾਡੀ ਪੰਜਾਬ ਦੀ ਬੱਚਿਆਂ ਦੇ ਭੁੱਖ ਨਾਲ ਸੰਬੰਧਿਤ ਹੈ ਸਕੂਲ ਐਜੂਕੇਸ਼ਨ ਨਾਲ ਸੰਬੰਧਿਤ ਹੈ ਅੱਜ ਸਕੂਲਾਂ ਦੇ ਹਾਲਾਤ ਕੀ ਬਣੇ ਪਏ ਆ ਉਹਦੇ ਨਾਲ ਸੰਬੰਧਿਤ ਹੈ ਔਰ ਪਰਚਾ ਦਰਜ ਹੋਣ ਤੋਂ ਬਾਅਦ ਵੀ ਇਕੋ ਤਿੰਨ ਤਰੀਕ ਨੂੰ ਆ ਐਫ ਆਈ ਆਰ ਮੇਰੇ ਸਾਹਮਣੇ ਆ ਮੈਂ ਤੁਹਾਡੇ ਅੱਗੇ ਰੱਖ ਰਿਹਾ ਕਿ ਤਿੰਨ ਤਰੀਕ ਨੂੰ ਇਹ ਪਰਚਾ ਦਰਜ ਹੁੰਦਾ ਤਿੰਨ ਤਰੀਕ ਤੋਂ ਅੱਜ 10 ਤਰੀਕ ਚੱਲ ਗਈ ਹੈ 7 ਦਿਨ ਬੀਤ ਗਏ ਆ ਹਾਲੇ ਤੱਕ ਰਕੇਸ਼ ਕੁਮਾਰ ਫੜਿਆ ਨਹੀਂ ਗਿਆ ਵੱਡੀ ਗੱਲ ਹੈ ਕਿ ਇਹ ਕੀ ਫੜਿਆ ਨਹੀਂ ਜਾ ਰਿਹਾ ਕਿ ਇਹਨੂੰ ਕੋਈ ਮਦਦ ਕਰ ਰਿਹਾ ਜੋ ਉਥੋਂ ਦੀ ਆਮ ਚਰਚਾ ਹੈ ਮਜੀਠੇ ਜੀ ਔਰ ਜੋ ਮਾਪੇ ਵੀ ਉੱਥੇ ਮੇਰੇ ਨੋਟਿਸ 'ਚ ਲੈ ਕੇ ਆਏ ਕਿ ਆਮ ਆਦਮੀ ਪਾਰਟੀ ਦੇ ਲੀਡਰ ਰਕੇਸ਼ ਕੁਮਾਰ ਨੂੰ ਬਚਾਰੇ ਅਸਲੀਅਤ ਮੈਂ ਪਹਿਲੇ ਦਿਨ ਇਸ ਗੱਲ ਦੀ ਜਿਆਦਾ ਚਰਚਾ ਇਸ ਲਈ ਨਹੀਂ ਕੀਤੀ ਕਿਉਂਕਿ ਮਨਸ਼ਾ ਪੋਲਿਟਿਕਸ ਨਹੀਂ ਸੀ ਮਗਰ ਅਜ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇਹ ਸਚਾਈ ਹੁਣ जगਜਾਹਰ ਹੀ ਹੋ ਗਈ ਹੈ ਤੇ ਮੈਂ ਭਗਵੰਤ ਮਾਨ ਜੀ ਨੂੰ ਤੌਰ ਜੋਤ ਬੈਨ ਜੀ ਨੂੰ ਪੁੱਛ ਲਾਂ ਕਿ ਤੁਹਾਡਾ ਕੀ ਇਹ ਕਿਰਦਾਰ ਹੈ ਇਥੋਂ ਥੋੜੀ ਇਹ ਸੋਚ ਹੈ ਇੱਕ ਪਾਸੇ ਤੁਹਾਡੇ ਪਾਰਟੀ ਦੇ ਲੀਡਰ ਬਿਲਕਿਸ ਬਾਨੂ ਦੇ ਮਸਲੇ 'ਚ ਚਰਚਾ ਕਰਦੇ ਆ ਬੜੀ ਅਫਸੋਸ ਦੀ ਗੱਲ ਹੈ ਜੋ ਬਿਲਕਿਸ ਬਾਨੂ ਨਾਲ ਹੋਇਆ ਜਾਂ ਉਹਦੇ ਪਰਿਵਾਰ ਨਾਲ ਹੋਇਆ ਜਾਂ ਉਹਦੇ ਨਾਲ ਜੋ ਹੋਇਆ ਔਰ ਸੁਪਰੀਮ ਕੋਰਟ ਨੇ ਫੈਸਲਾ ਸਹੀ ਦਿੱਤਾ ਉਸ ਫੈਸਲੇ ਨੂੰ ਤੁਸੀਂ ਸਹੀ ਠਰਾਉਨੇ ਹੋ ਨਗਰ ਜੇ ਤੁਹਾਡੀ ਆਪ ਦੀ ਵਾਰੀ ਆਉਂਦੀ ਹੈ ਟੂ ਐਕਟ ਟੂ ਟੇਕ ਐਕਸ਼ਨ ਤੁਸੀਂ ਫੇਲ ਹੋ ਜਾਂਦੇ ਹੋ ਇਤੋਂ ਤੁਹਾਡੀ ਕਰਦਾਰ ਤੁਹਾਡੀ ਸੋਚ ਜਗ ਜाहिर ਹੁੰਦੀ ਅੱਜ ਤੱਕ ਪਹਿਲੀ ਸ਼ਿਕਾਇਤ ਇਹਨਾਂ ਮਾਪਿਆਂ ਨੇ 20 ਤਰੀਕ ਦੇ ਨੇੜੇ ਤੇੜੇ ਉਥੋਂ ਦੇ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਨ ਨਵਦੀਪ ਸਿੰਘ ਜਿਹੜੇ ਪਹਿਲਾ ਪ੍ਰਿੰਸੀਪਲ ਰਹਿ ਚੁੱਕੇ ਆ ਗੁਰਪ੍ਰੀਤ ਕੌਰ ਜਿਹੜੇ ਸੀਨੀਅਰ ਸਕੂਲ ਭੰਗਵਾ ਚ ਲੱਗੇ ਆ ਉਥੋਂ ਦੇ ਸਟਾਫ ਦੇ ਨੋਟਿਸ 'ਤੇ ਲੈ ਕੇ ਆਏ ਐਜੂਕੇਸ਼ਨ ਬੋਰਡ ਦੇ ਆਲਾ ਅਫਸਰ ਦੇ ਧਿਆਨ 'ਚ ਲੈ ਕੇ ਆਏ ਮਗਰ ਇਸ ਗੱਲ ਨੂੰ ਦਬਾਇਆ ਗਿਆ ਕੀ ਕੋਈ ਨਾ ਤੁਹਾਡਾ ਵਹਿ ਕੇ ਰਾਜੀ ਨਾਮਾ ਕਰਾ ਦੇਵੇ ਕਾਹਦਾ ਰਾਜੀ ਨਾਮਾ ਭਾਈ ਕਿਸੇ ਦੀ ਬੱਚੀ ਦੇ ਨਾਲ ਬਦਸਲੂਕੀ ਛੇੜਛਾੜ ਔਰ ਉਹ ਇਸ ਗੱਲ ਤੋਂ ਅੱਗੇ ਮਾਨਸਿਕ ਪਰੇਸ਼ਾਨੀ ਚ ਨਿਕਲ ਰਿਹਾ ਤੁਹਾਡਾ ਐਟੀਟਿਊਡ ਵੇਖੋ ਜਿਹੜੇ ਰਿਫਾਰਮਸ ਦੀ ਗੱਲ ਕਰਦੇ ਐ ਐਜੂਕੇਸ਼ਨ ਦੇ ਉਹ ਕਹਿੰਦੇ ਤੁਹਾਡਾ ਰਾਜੀ ਨਾਮਾ ਕਰਾ ਦੇਣ ਜੇ ਤੋ ਨਹੀਂ ਮੰਨੇ ਫਿਰ ਕਹਿੰਦੇ ਕਿ ਉਹਦੀ ਬਦਲੀ ਕਰਾ ਦੇਣ ਮਗਰ 20 ਤਰੀਕ ਤੋਂ ਅੱਜ 10 ਤਰੀਕ ਹੋ ਗਈ ਅਖੀਰ ਚ ਉਹ ਥਾਣੇ ਚਲੇ ਗਏ ਪਰਚਾ ਦਰਜ ਕਰਾਤਾ ਕਿਸ ਤਰ੍ਹਾਂ ਉਹਨਾਂ ਨੂੰ ਹਸਪਤਾਲ ਚ ਖੱਜਲ ਕੀਤਾ ਗਿਆ ਕਿ ਉਹਨਾਂ ਦੀ ਰਿਪੋਰਟ ਲੈ ਕੇ ਲੈ ਕੇ 7-8 ਘੰਟੇ ਲਾਤੇ ਗਏ ਸਾਰੀ ਗੱਲਾਂ ਉਹਨਾਂ ਦੇ ਮਾਪਿਆਂ ਨੇ ਉਹਨ ਕੈਮਰਾ ਬਿਆਨ ਕੀਤੀ ਜਿਸ ਦਿਨ ਅਸੀਂ ਸਕੂਲ ਦਾ ਵਿਜ਼ਿਟ ਕੀਤਾ ਸੀ ਮਗਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਔਰ ਤੁਹਾਡੇ ਉਸ ਮੰਤਰੀ ਨੂੰ ਐਜੂਕੇਸ਼ਨ ਦੇ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਕੋਲ ਜੁਆਇਨਿੰਗ ਕਰਾਉਣ ਦਾ ਸਮਾਂ ਹੈ ਸੱਜੇ ਖੱਬੇ ਵਪਾਸ਼ਨਾ ਜਾਣ ਦਾ ਸਮਾਂ ਹੈ ਆਪ ਦਾ ਜਿਹੜਾ ਇਲਾਜ ਕਰਾਉਣ ਦਾ ਤੁਹਾਡੇ ਕੋਲ ਸਮਾਂ ਹੈ ਮਗਰ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੇ ਪਰਿਵਾਰ ਨਾਲ ਇਹ ਦੁਖਦਾਈ ਇਨਸੀਡੈਂਟ ਵਾਪਰਿਆ ਉਹਨਾਂ ਦਾ ਪਤਾ ਲੈਣ ਦਾ ਤੁਹਾਡੇ ਕੋਲ ਸਮਾਂ ਨਹੀਂ ਅੱਜ 20 ਦਿਨ ਬੀਤਣ ਤੋਂ ਬਾਅਦ ਵੀ ਤੁਹਾਡੇ ਮੰਤਰੀ ਕੋਲ ਜਾਂ ਤੁਸੀਂ ਹਲੇ ਤੱਕ ਉਹਨ ਉਸ ਪਰਿਵਾਰਾਂ ਤੱਕ ਪਹੁੰਚ ਨਹੀਂ ਕੀਤੀ ਥਿਸ ਸ਼ੋਜ਼ ਯੋਰ ਮੈਂਟਲ ਸਿਕਨੈਸ ਥਿਸ ਸ਼ੋਜ਼ ਯੋਰ ਐਟੀਟਿਊਡ ਟਵਾਰਡਸ ਸੱਚ ਇਨਸੀਡੈਂਟ ਸੋ ਜਿੱਥੇ ਮੈਂ ਥੋਡੀ ਐਸ ਸੋਚ ਨੂੰ ਕੰਡੈਮ ਕਰਦਾ ਹਾਂ ਉੱਥੇ ਮੈਂ ਅੱਜ ਡਿਮਾਂਡ ਕਰਦਾ ਕਿ ਇਹਦੀ ਸੀਬੀਆ ਇਨਕੁਆਇਰੀ ਮਾਰਕ ਹੋਵੇ ਕਿਉਂਕਿ ਥੋਡੀ ਮਲਸ਼ਾ ਸਾਫ਼ ਹੈ ਥੋਡੀ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਉਸ ਬਲਾਕ 'ਚ ਨੇ ਉਹਨਾਂ ਤੇ ਆਪ ਇਸ ਤਰੀਕੇ ਦੇ ਸ਼ੋਸ਼ਣ ਦੇ ਇਲਜ਼ਾਮ ਲੱਗੇ ਅੰਦਰ ਰਹਿ ਕੇ ਆਏ ਆ ਔਰ ਥੋਡੀ ਪਾਰਟੀ ਦੇ ਉੱਥੋਂ ਦੇ ਜਿਹੜੇ ਸੀਨੀਅਰ ਲੀਡਰ ਨੇ ਉਹ ਇਸ ਨੂੰ ਬਚਾ ਰਹੇ ਆ ਰਕੇਸ਼ ਕੁਮਾਰ ਨੂੰ ਇਹਦੇ ਖਿਲਾਫ ਐਕਸ਼ਨ ਨਹੀਂ ਹੋਣ ਦਿੱਤਾ ਜਾ ਰਿਹਾ ਔਰ ਕਿਹਾ ਜਾ ਰਿਹਾ ਹੈ ਕੀ ਅਸੀਂ ਉਹਨੂੰ ਬਚਾ ਲਾਂਗੇ ਇਹ ਏਸੀ ਕਾਰਨ ਹੈ ਕਿ ਅੱਜ ਤੱਕ ਉਹਨੂੰ ਫੜਿਆ ਨਹੀਂ ਗਿਆ ਮਗਰ ਤੁਸੀਂ ਜਿੰਨਾ ਮਰਜੀ ਜੋੜ ਲਾ ਲਓ ਅਸੀਂ ਉਹਨਾਂ ਬੱਚੀਆਂ ਦੀ ਉਹਨਾਂ ਮਾਪਿਆਂ ਨੂੰ ਜੋ ਮਾਨਸਿਕ ਪਰੇਸ਼ਾਨੀ ਚੋਂ ਨਿਕਲ ਰਹੇ ਉਹਨਾਂ ਦੀ ਲੜਾਈ ਲੜਾਂਗੇ ਔਰ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਅੱਜ ਫੇਰ ਗੱਲ ਦਰੋਣਾ ਕਿ ਰਕੇਸ਼ ਕੁਮਾਰ ਤਾਂ ਫੜਿਆ ਜਾਊਗਾ ਔਰ ਜਿਹੜੇ ਉਹਦੀ ਮਦਦ ਕਰ ਰਿਹਾ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਵੀ ਐਕਸਪੋਜ਼ ਕਰਾਂਗੇ ਔਰ ਮੈਂ ਅੱਜ ਅਪੀਲ ਕਰਦਾ ਪੰਜਾਬੀਆਂ ਨੂੰ ਦੇਖੋ ਲੋਕ ਬੜੇ ਚਿੰਤਿਤ ਹੈ ਕਿ ਜਿਹੜੇ ਸਕੂਲ ਐਜੂਕੇਸ਼ਨ ਦੀ ਰਿਫਾਰਮਸ ਦੀ ਗੱਲ ਕਰਦੇ ਆ ਦਿੱਲੀ ਮਾਡਲ ਦੀ ਗੱਲ ਕਰਦੇ ਕਿ ਇਹ ਦਿੱਲੀ ਮਾਡਲ ਦਾ ਸਕੂਲ ਦੀ ਗੱਲ ਕਰਦੇ ਹੋ ਹੈਲਥ ਐਜੂਕੇਸ਼ਨ ਹੈਲਥ ਦਾ ਤੁਸੀਂ ਤੈਸ਼ਨਾਸ਼ ਕਰਤਾ ਹੈ ਐਜੂਕੇਸ਼ਨ ਦਾ ਹਾਲਾਤ ਤੁਹਾਡੇ ਸਾਹਮਣੇ ਮੂੰਹ ਬੋਲਦੀ ਤਸਵੀਰ ਸਾਹਮਣੇ ਆ ਗਈ ਵੈਸੇ ਤਾਂ ਐਜੂਕੇਸ਼ਨ ਮਿਨਿਸਟਰ ਦਾ ਕੋਈ ਜੇ ਮੋਰਲ ਰਿਸਪੋਨਸੀਬਿਲਟੀ ਉਹ ਓਨ ਕਰਦੇ ਆ ਤੇ ਉਹਨਾਂ ਦੀ ਮੋਰਲੀ ਇਟ ਡਿਮਾਂਡਸ ਐਥਿਕਲੀ ਇਟ ਡਿਮਾਂਡਸ ਕਿ ਉਹ ਅਸਤੀਫਾ ਦੇ ਦੇ। ਮਗਰ ਮੈਂ ਆਸ ਨਹੀਂ ਰੱਖਦਾ ਕਿ ਉਹ ਇਹ ਜਿਹਾ ਕੰਮ ਕਰਨਗੇ ਕਿਉਂਕਿ ਸਭ ਨੂੰ ਪਤਾ ਜੇ ਉਹ ਪ੍ਰੋਫੈਸਰ ਬਲਜਿੰਦਰ ਕੌਰ ਦੇ ਮਾਮਲੇ 'ਚ ਅਸਤੀਫਾ ਨਹੀਂ ਦਿੰਦਾ ਜਿਹਦਾ ਦੋਨੋਂ ਦਾ ਸੁਸਾਈਡ ਨੋਟ ਆ ਗਿਆ ਸੀ ਸਾਹਮਣੇ ਇਹਦੇ 'ਚ ਵੀ ਕਿੱਥੇ ਦੇਣਗੇ। ਮਗਰ ਚਲੋ ਉਹ ਨਾ ਦੇਣ। ਤੁਸੀਂ ਮੁੱਖ ਮੰਤਰੀ ਹੋ। ਤੁਸੀਂ ਜੇ ਸਮਝਦੇ ਹੋ ਕਿ ਗਲਤ ਹੋਇਆ ਹੈ ਐਂਡ ਇਟ ਡਿਮਾਂਡਸ ਐਕਸ਼ਨ ਤੁਸੀਂ ਡਿਸਮਿਸ ਕਰ ਦਿਓ। ਜੇ ਤੁਸੀਂ ਵੀ ਡਿਸਮਿਸ ਨਹੀਂ ਕਰੋਗੇ ਤੇ ਮੈਂ ਇਹ ਸਮਝਾਂਗਾ ਜਾਂ ਉਹ ਬੱਚੀਆਂ ਸਮਝਣਗੀਆਂ ਜਾਂ ਉਹ ਬੱਚੀਆਂ ਦੇ ਮਾਪੇ ਸਮਝਣਗੇ ਸਪਸ਼ਟ ਵੀ ਹੋ ਜਾਊਗਾ ਕਿ ਤੁਸੀਂ ਉਸ ਮਾਸਟਰ ਰਕੇਸ਼ ਕੁਮਾਰ ਨਾਲ ਖਲੋਤੇ ਹੋ ਤੁਸੀਂ ਉਹਨਾਂ ਪਰਿਵਾਰਾਂ ਨਾਲ ਉਹਨਾਂ ਬੱਚੀਆਂ ਨਾਲ ਜਿਨ੍ਹਾਂ ਦੀ ਗਿਣਤੀ ਤਿੰਨ ਤੋਂ ਵੀ ਵੱਧ ਹੈ ਤਿੰਨ ਚਾਰ ਬੱਚੀਆਂ ਨੇ ਤਿੰਨ ਤੋਂ ਰਿਕਾਰਡ ਨੇ ਸ਼ਿਕਾਇਤ ਦਰਜ ਕਰਾਈਆਂ ਮਗਰ ਪਤਾ ਨਹੀਂ ਕਿਹਦੇ ਕਿਹਦੇ ਨਾਲ ਉਹਨੇ ਇਹ ਦੁਰਵਿਵਹਾਰ ਕੀਤਾ ਤੁਸੀਂ ਕਿਹਦੇ ਨਾਲ ਖੜੇ ਔਰ सीएम ਸਾਹਿਬ ਕੱਲ ਇਹ ਗੱਲ ਨਹੀਂ ਉੱਥੇ ਸੀਸੀਟੀਵੀ ਕੈਮਰੇ ਜਿਹਦੀ ਤੁਸੀਂ ਬੜੀ ਗੱਲ ਕਰਦੇ ਆ ਲੱਗੇ ਜਰੂਰ ਨੇ ਮਗਰ ਉਹ ਬੰਦ ਕਰਤੇ ਗਏ ਉਹ ਚੱਲਦੇ ਨਹੀਂ ਉਹਨਾਂ ਬੱਚਿਆਂ ਨੂੰ ਸੈਗਰੀਗੇਟ ਕਰ ਦਿੱਤਾ ਜਾਂਦਾ ਸੀਗਾ ਬੱਚਿਆਂ ਮੁੰਡਿਆਂ ਨਾਲੋਂ ਵੱਖਰੇ ਪਿਠਾ ਕੇ ਉਹਨਾਂ ਨੂੰ ਅੱਡ ਕਮਰੇ 'ਚ ਲੈ ਕੇ ਜਾਇਆ ਜਾਂਦਾ ਸੀ ਇੱਕ ਬੜਾ ਉਹਨਾਂ ਨੂੰ ਹੈਰਸ ਕਰਨ ਦਾ ਸੋਸ਼ਲ ਕਰਨ ਦਾ ਇੱਕ ਬਹੁਤ ਤਰੀਕਾ ਅਪਣਾਇਆ ਹੋਇਆ ਸੀ ਜਿਹਨੂੰ ਜਦ ਪੜਤਾ ਫਾਸ਼ ਜਾਂ ਜਦ ਫੜਾਉਣ ਦੀ ਗੱਲ ਕੀਤੀ ਅੱਜ ਵੀ ਦਿਨ ਬਾਅਦ ਵੀ ਉਹਦੇ ਖਿਲਾਫ ਐਕਸ਼ਨ ਨਹੀਂ ਹੋ ਰਿਹਾ ਇਸ ਲਈ ਇਹ ਡਿਮਾਂਡ ਮੇਰੀ ਹੈ ਕਿ ਮਨਿਸਟਰ ਜੇ ਉਹਨੂੰ ਕੋਈ ਮੋਰਲ ਜਾਂ ਐਥੀਕਲ ਵੈਲਿਊਜ਼ ਉਹਦੇ ਵਿੱਚ ਹੈ ਹੀ ਸ਼ੁੱਡ ਰਿਜ਼ਾਈਨ ਨਹੀਂ ਤਾਂ ਤੁਸੀਂ ਡਿਸਮਿਸ ਕਰੋ ਉਹਨੂੰ ਔਰ ਸੀਬੀਆਈ ਇਨਕੁਆਇਰੀ ਮਾਰਕ ਕਰੋ ਕਿਉਂਕਿ ਤੁਸੀਂ ਮਦਦਗਾਰ ਸਾਬਤ ਹੋ ਰਹੇ ਰਕੇਸ਼ ਕੁਮਾਰ ਦੇ ਉਹਦੇ ਖਿਲਾਫ ਨਹੀਂ ਕਰੇ ਹੋਂ ਬਟ ਇਨਸਟੇਡ ਆਫ ਟੇਕਿੰਗ ਐਕਸ਼ਨ ਤੁਸੀਂ ਅੱਜ ਉਹੋ ਜਿਹੇ ਟੀਚਰਾਂ ਦੀ ਮਦਦ ਕਰਕੇ ਇਹ ਜੇ ਟੀਚਰਾਂ ਨੂੰ ਭਰਤੀ ਕਰਕੇ ਆਪ ਦਾ ਅਸਲੀ ਚਿਹਰਾ ਵਖਾ ਰਿਓ ਇਹ ਲੜਾਈ ਅਸੀਂ ਲੜਾਂਗੇ ਅੱਜ ਮੈਂ ਸਮੂਹ ਪੰਜਾਬੀਆਂ ਨੂੰ ਅਪੀਲ ਕਰਦਾ ਧੀਆਂ ਭੈਣਾਂ ਦੇ ਬੇਟੀਆਂ ਦੇ ਸਤਕਾਰ ਵਜੋਂ ਇਹ ਲੜਾਈ 'ਚ ਸਾਰੇ ਸਾਥ ਦਿਓ ਔਰ ਇਹ ਜੇ ਵੱਡੇ ਗੁਨੇਗਾਰ ਨੂੰ ਰਾਕਸ਼ਸਾ ਦਾ ਚਿਹਰਾ ਨੰਗਾ ਵੀ ਕਰੀਏ ਔਰ ਇਹਨਾਂ ਨੂੰ ਇਹ ਜੀ ਕੜੀ ਤੋਂ ਕੜੀ ਸਜ਼ਾ ਮਿਲੇ ਸਜ਼ਾਏ ਮੌਤ ਮਿਲੇ ਕਿ ਅੱਗੋਂ ਕੋਈ ਹਿੰਮਤ ਨਾ ਕਰ ਸਕੇ ਇਹ ਜੀ ਗਲਤੀ ਕਰਨ ਦਾ ਸਾਡੀਆਂ ਬੱਚੀਆਂ ਨਾਲ ਇਹ ਆਸ ਕਰਦਾ ਹੈ ਉਮੀਦ ਕਰਦਾ ਹੈ ਸੀਬੀਆਈ ਪ੍ਰੋਪ ਡਿਮਾਂਡ ਕਰਦਾ ਹੋਇਆ ਇਮੀਡੀਏਟ ਡਿਸਮਿਸਲ ਆਫ ਜੋ ਇਹ ਰਕੇਸ਼ ਕੁਮਾਰ ਔਰ ਜੋ ਉਹਦੀ ਮਦਦ ਕਰ ਰਿਹਾ ਉਹਨਾਂ ਦੇ ਪਰਚੇ ਦਰਜ ਕਰਨ ਦੀ ਮੈਂ ਮੰਗ ਕਰਦਾ ਬਹੁਤ ਬਹੁਤ ਧੰਨਵਾਦ ਹੋ ਲਾਈਕ ਕਰੇ ਕਮੈਂਟ ਕਰੇ ਔਰ ਸ਼ੇਅਰ ਕਰੇ ਇਸ ਚੈਨਲ ਕੋ ਸਬਸਕ੍ਰਾਈਬ ਕਰ ਲੇ ਔਰ ਨੋਟੀਫਿਕੇਸ਼ਨ ਬੈਲ ਆਈਕਨ ਵੀ ਦਬਾ ਲੇ